ਇੰਦਰਪਾਲ ਜੀ, ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਪੰਜਾਬੀ ਤੋਂ ਦੂਰ ਹੋ ਰਹੀ ਹੈ, ਪੰਜਾਬੀਅਤ ਤੋਂ ਦੂਰ ਹੋ ਰਹੀ ਹੈ, ਆਪਣੀ ਮਾਂ ਬੋਲੀ ਭੁੱਲਦੀ ਜਾ ਰਹੀ ਹੈ, ਤੁਸੀਂ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰ ਰਹੇ ਹੋ, ਮਨ ਦੇ ਵਿੱਚ ਵਿਚਾਰ ਕਿਵੇਂ ਆਏ?
ਤਾਂ ਵਾਹਿਗੁਰੂ ਨੇ ਉਦੋਂ ਧਿਆਨ ਅੱਖਰਕਾਰੀ ਵੱਲ ਲਗਾ ਦਿੱਤਾ ਤੇ ਫਿਰ ਲਗਾਤਾਰ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਜਿਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਆ ਜੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹਦੇ ਵਿੱਚ ਸਿਰਫ ਗੁਰੂ ਸਾਹਿਬ ਦੀ ਕਿਰਪਾ ਹੈ ਜੀ। ਬੰਦੇ ਦੇ ਵੱਸ ਵਾਲੀ ਚੀਜ਼ ਨਹੀਂ ਹੈਗੀ। ਜਦੋਂ ਮਾਲਕ ਆਪ ਤੁਹਾਡੇ ਨਾਲ ਹੋ ਕੇ ਵਿਚਰਦੇ ਨੇ ਤੇ ਫਿਰ ਹੀ ਅੱਖਰਕਾਰੀ ਹੋ ਸਕਦੀ ਆ। ਇਹਦੇ ਲਈ ਜੀ ਬਾਂਸ ਦੀਆਂ ਕਲਮਾਂ, ਕਾਨੇ ਦੀਆਂ ਕਲਮਾਂ ਤੇ ਇਸ ਤੋਂ ਇਲਾਵਾ ਇਹਦੇ ਡੰਕ ਵੀ ਆਉਂਦੇ ਆ, ਜਿਵੇਂ ਪੁਰਾਣੇ ਸਮੇਂ 'ਚ ਡੰਕ ਹੁੰਦੇ ਸੀ, ਲੂਜ਼ ਨਿਬਸ ਤੇ ਸ਼ਾਹੀਆਂ, ਉਹਦੇ ਨਾਲ ਹੀ ਆਪਣਾ ਕੰਮ ਕੀਤਾ ਜਾਂਦਾ ਜੀ। ਜਿੱਥੋਂ ਵੀ ਕਿਤੋਂ ਕੋਈ ਵੀਰ ਕਹਿੰਦਾ ਕਿ ਸਾਨੂੰ ਇਹ ਚੀਜ਼ ਚਾਹੀਦੀ ਆ, ਉੱਥੇ ਅਸੀਂ ਉਸ ਦੇ ਹਿਸਾਬ ਨਾਲ ਜੋ ਉਹ ਕਹਿੰਦੇ ਆ ਬਣਾ ਕੇ ਭੇਜ ਦਈਦੀ ਹੈ। ਜਿਹੜਾ ਬੱਚਾ ਮਿਹਨਤ ਜ਼ਿਆਦਾ ਕਰਦਾ, ਉਹ 'ਚ ਨਾ ਤਾਂ ਪੰਜਾਬੀ ਦੀ ਮਿਹਨਤ ਦੀ ਗੱਲ ਆ ਤੇ ਨਾ ਕਿਸੇ ਪ੍ਰਵਾਸੀ ਦੀ ਮਿਹਨਤ ਦੀ ਗੱਲ ਹੈ। ਜਿਹੜਾ ਮਿਹਨਤ ਕਰਦਾ ਉਹਦੀ ਲਿਖਾਈ ਵਧੀਆ ਹੋ ਜਾਂਦੀ ਹੈ, ਭਾਵੇਂ ਕੀ ਪੰਜਾਬੀ ਹੈ ਤੇ ਕੀ ਪ੍ਰਵਾਸੀ ਹੈ। ਤੇ ਇਹ ਬੱਚੇ ਨੇ ਵੀ ਮਿਹਨਤ ਕੀਤੀ, ਇਹਦੀ ਵੀ ਲਿਖਾਈ ਬਹੁਤ ਸੋਹਣੀ ਆ। ਬਾਕੀ ਹੋਰ ਬੱਚੇ ਬਹੁਤ ਸੋਹਣੀ ਲਿਖਾਈ ਕਰਦੇ ਪਏ ਨੇ, ਆਪਣੇ ਪੰਜਾਬੀ ਬੱਚੇ। ਪਰ ਜਿਹੜਾ ਗਿਆਨ ਹੈ ਨਾ, ਗਿਆਨ ਕਿਸੇ ਧਰਮ ਦਾ ਮੁਹਤਾਜ ਨਹੀਂ ਹੈਗਾ, ਨਾ ਉਹ ਹਿੰਦੂ ਦਾ, ਨਾ ਸਿੱਖ ਦਾ, ਨਾ ਈਸਾਈ ਦਾ। ਅਸੀਂ ਤੇ ਵੇਖੋ ਇੱਕ ਅਧਿਆਪਕ ਆ, ਅਸੀਂ ਤੇ ਆਪਣਾ ਦੀਵਾ ਜਗਾਉਣਾ ਹੀ ਜਗਾਉਣਾ। ਉਹਦੇ ਨਾਲ, ਸਾਡੇ ਦੀਵੇ ਨਾਲ ਭਾਵੇਂ ਇੱਕ ਹਿੰਦੂ ਪੜ੍ਹ ਜੇ, ਇੱਕ ਮੁਸਲਮਾਨ ਪੜ੍ਹ ਜੇ, ਇੱਕ ਸਿੱਖ ਪੜ੍ਹ ਜੇ।
ਬੱਚੇ ਗਿੱਲੀ ਮਿੱਟੀ ਵਾਂਗ ਹੁੰਦੇ ਹਨ। ਚੰਗਾ ਅਧਿਆਪਕ ਮਿੱਟੀ ਨੂੰ ਬੋਲਣ ਲਗਾ ਦਿੰਦਾ ਹੈ।
ਇੰਦਰਪਾਲ ਜੀ, ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਪੰਜਾਬੀ ਤੋਂ ਦੂਰ ਹੋ ਰਹੀ ਹੈ, ਪੰਜਾਬੀਅਤ ਤੋਂ ਦੂਰ ਹੋ ਰਹੀ ਹੈ, ਆਪਣੀ ਮਾਂ ਬੋਲੀ ਭੁੱਲਦੀ ਜਾ ਰਹੀ ਹੈ, ਤੁਸੀਂ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰ ਰਹੇ ਹੋ, ਮਨ ਦੇ ਵਿੱਚ ਵਿਚਾਰ ਕਿਵੇਂ ਆਏ?
ਸਰ, ਲੋਕਡਾਊਨ ਦੇ ਵਿੱਚ ਕਾਫੀ ਡਰ ਦਾ ਮਾਹੌਲ ਸੀ ਤੇ ਉਦੋਂ ਸਿਰਫ ਇਹੋ ਹੀ ਹੁੰਦਾ ਸੀ ਕਿ ਪਤਾ ਨਹੀਂ ਕਦੋਂ ਮਰ ਜਾਣਾ। ਤਾਂ ਵਾਹਿਗੁਰੂ ਨੇ ਉਦੋਂ ਧਿਆਨ ਅੱਖਰਕਾਰੀ ਵੱਲ ਲਗਾ ਦਿੱਤਾ ਤੇ ਫਿਰ ਲਗਾਤਾਰ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਜਿਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਆ ਜੀ।
ਤੇ ਵੀਰ ਜੀ, ਜਿੱਥੇ ਹੁਣ ਡਿਜੀਟਲ ਜ਼ਮਾਨਾ ਹੋ ਰਿਹਾ ਹੈ, ਫੌਂਟ ਤਰ੍ਹਾਂ ਤਰ੍ਹਾਂ ਦੇ ਆਉਂਦੇ ਨੇ ਕੰਪਿਊਟਰਾਂ ਦੇ ਵਿੱਚ, ਲੈਪਟਾਪਾਂ ਦੇ ਵਿੱਚ, ਪਰ ਤੁਹਾਡੇ ਹੱਥ ਦੀ ਲਿਖਾਵਟ ਅੱਜ ਵੀ ਬਹੁਤ ਪਿਆਰੀ ਤੇ ਸੋਹਣੀ ਹੈ, ਇਹਦੇ ਵਿੱਚ ਕੀ ਰਾਜ ਹੈ?
ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹਦੇ ਵਿੱਚ ਸਿਰਫ ਗੁਰੂ ਸਾਹਿਬ ਦੀ ਕਿਰਪਾ ਹੈ ਜੀ। ਬੰਦੇ ਦੇ ਵੱਸ ਵਾਲੀ ਚੀਜ਼ ਨਹੀਂ ਹੈਗੀ। ਜਦੋਂ ਮਾਲਕ ਆਪ ਤੁਹਾਡੇ ਨਾਲ ਹੋ ਕੇ ਵਿਚਰਦੇ ਨੇ ਤੇ ਫਿਰ ਹੀ ਅੱਖਰਕਾਰੀ ਹੋ ਸਕਦੀ ਆ। ਮੇਰੇ ਵੱਸ ਨਹੀਂ ਹੈਗਾ ਜੀ ਮੈਂ ਇਹ ਕਰ ਸਕਾਂ ਜੀ।
ਤੁਸੀਂ ਪੇਸ਼ੇ ਤੋਂ ਕੀ ਕੰਮ ਕਰਦੇ ਹੋ, ਕਿਸ ਚੀਜ਼ ਨਾਲ ਜੁੜੇ ਹੋ ਤੁਸੀਂ?
ਮੈਂ ਪੇਸ਼ੇ ਤੋਂ ਅਧਿਆਪਕ ਹਾਂ ਜੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਜਦੋਂ ਵੀ ਸਮਾਂ ਮਿਲਦਾ ਉਦੋਂ ਅੱਖਰਕਾਰੀ ਕਰਨ ਦੀ ਕੋਸ਼ਿਸ਼ ਕਰੀਦੀ ਹੈ ਜੀ।
ਤੇ ਭਾਜੀ, ਇਹ ਜਿਹੜੇ ਤੁਸੀਂ ਲਿਖਦੇ ਹੋ, ਲਿਖਾਵਟ ਲਿਖਦੇ ਹੋ ਇੰਨੀ ਪਿਆਰੀ ਸੋਹਣੀ, ਤੇ ਇਹਨੂੰ ਲਿਖਣ ਵਾਸਤੇ ਕਿਸ ਚੀਜ਼ ਦੀ ਵਰਤੋਂ ਹੁੰਦੀ ਹੈ, ਕਿਹੜੀ ਕਲਮ ਦੀ ਵਰਤੋਂ ਹੁੰਦੀ ਹੈ, ਕਿਹੜੇ ਪੈਨ ਦੀ ਵਰਤੋਂ ਹੁੰਦੀ ਹੈ?
ਇਹਦੇ ਲਈ ਜੀ ਬਾਂਸ ਦੀਆਂ ਕਲਮਾਂ, ਕਾਨੇ ਦੀਆਂ ਕਲਮਾਂ, ਤੇ ਇਸ ਤੋਂ ਇਲਾਵਾ ਇਹਦੇ ਡੰਕ ਵੀ ਆਉਂਦੇ ਆ, ਜਿਵੇਂ ਪੁਰਾਣੇ ਸਮੇਂ 'ਚ ਡੰਕ ਹੁੰਦੇ ਸੀ, ਲੂਜ਼ ਨਿਬਸ ਤੇ ਸ਼ਾਹੀਆਂ, ਉਹਦੇ ਨਾਲ ਹੀ ਆਪਣਾ ਕੰਮ ਕੀਤਾ ਜਾਂਦਾ ਜੀ।
ਤੇ ਇਹ ਜਿਹੜੇ ਪੈਨ ਕਲਮਾਂ ਨੇ, ਇਹ ਜਿਹੜੇ ਚਲਾਉਣ ਵਾਸਤੇ ਵੀ ਆਉਂਦੇ ਜੀ, ਹੁਨਰ ਬਹੁਤ ਚਾਹੀਦਾ। ਆਮ ਪੈਨ ਦੀ ਤਰ੍ਹਾਂ ਚਲਾਉਣਾ ਪੈਂਦਾ ਇਹਨੂੰ ਜਾਂ ਕਿਵੇਂ ਚੱਲਦੀਆਂ ਨੇ?
ਦੇਖੋ ਜੀ, ਹਰ ਚੀਜ਼ ਦਾ ਇੱਕ ਤਰੀਕਾ ਹੁੰਦਾ। ਕੋਈ ਵੀ ਅਸੀਂ ਕੰਮ ਕਰਦੇ, ਈਵਨ ਕਿ ਅਸੀਂ ਕਾਰ ਵੀ ਚਲਾਉਣੀ ਸਿੱਖਾਂਗੇ ਤਾਂ ਉਹ ਵੀ ਇੱਕ ਟੈਕਨੀਕਲ ਤਰੀਕਾ, ਤੇ ਇਹ ਫਿਰ ਲਿਖਾਈ ਹੈ ਜੀ, ਇਹਨੂੰ ਵੀ ਇੱਕ ਟੈਕਨੀਕਲ ਤਰੀਕੇ ਨਾਲ ਪਹਿਲਾਂ ਸਿੱਖਣਾ ਪੈਂਦਾ ਕਲਮ ਨੂੰ, ਫਿਰ ਅਸੀਂ ਜਿੱਦਾਂ ਮਰਜ਼ੀ ਅੱਖਰ ਬਣਾ ਸਕਦੇ ਹਾਂ ਜੀ।
ਤੇ ਸਰਦਾਰ ਸਾਹਿਬ, ਮੈਨੂੰ ਇਹ ਦੱਸੋ, ਤੁਹਾਡੀ ਲਿਖਾਵਟ ਜਿਹੜੀਆਂ ਲਿਖੀਆਂ ਹੋਈਆਂ ਚੀਜ਼ਾਂ ਨੇ, ਇਹ ਆਪਣੇ ਅੰਮ੍ਰਿਤਸਰ ਤੋਂ ਬਾਹਰ ਵੀ ਜਾਂਦੀਆਂ ਨੇ, ਦੇਸਾਂ ਵਿਦੇਸਾਂ ਤਾਈਂ ਵੀ ਜਾ ਰਹੀਆਂ ਨੇ?
ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਜਿੱਥੋਂ ਵੀ ਕਿਤੋਂ ਕੋਈ ਵੀਰ ਕਹਿੰਦਾ ਕਿ ਸਾਨੂੰ ਇਹ ਚੀਜ਼ ਚਾਹੀਦੀ ਆ, ਉੱਥੇ ਅਸੀਂ ਉਸ ਦੇ ਹਿਸਾਬ ਨਾਲ ਜੋ ਕਹਿੰਦੇ ਆ ਬਣਾ ਕੇ ਭੇਜ ਦਈਦੀ ਹੈ ਜੀ।
ਤੇ ਮੈਨੂੰ ਇਹ ਦੱਸੋ ਜੀ ਸਰਦਾਰ ਸਾਹਿਬ, ਕਿੰਨੇ ਕੁ ਬੂਟੇ ਲਾ ਤੇ ਨੇ? ਆਪਣੇ ਪੰਜਾਬੀ ਤਾਂ ਪੰਜਾਬੀ ਤੋਂ ਦੂਰ ਹੋ ਰਹੇ ਨੇ, ਪੰਜਾਬ ਤੋਂ ਦੂਰ ਹੋ ਰਹੇ ਨੇ, ਪੰਜਾਬੀਅਤ ਤੋਂ ਦੂਰ ਹੋ ਰਹੇ ਨੇ, ਮਾਂ ਬੋਲੀ ਪੰਜਾਬੀ ਵੀ ਭੁੱਲਦੇ ਜਾ ਰਹੇ ਨੇ। ਤੋਂ ਤੁਸੀਂ ਐਜ ਏ ਟੀਚਰ ਕਿੰਨੇ ਕੁ ਬੂਟੇ ਲਾ ਤੇ ਨੇ?
ਸਰ, ਵਾਹਿਗੁਰੂ ਦੀ ਕਿਰਪਾ ਨਾਲ ਮੈਂ ਰੋਜ਼ ਆਪਣੇ ਸਕੂਲ ਦੇ ਵਿੱਚ ਪਿਛਲਾ ਅੱਧਾ ਘੰਟਾ ਜਿਹੜਾ ਲਿਖਾਈ 'ਤੇ ਲਗਾਉਂਦਾ। ਉਹਦੇ ਵਿੱਚ ਮਾਲਕ ਦੀ ਕਿਰਪਾ ਨਾਲ ਮੇਰੇ ਬਹੁਤ ਸਾਰੇ ਆਪਣੇ ਪੰਜਾਬੀ ਬੱਚੇ ਤੇ ਨਾਲ ਇਹ ਦੇਖੋ ਬਿਹਾਰ ਤੋਂ ਵੀ ਆਏ ਬੱਚੇ, ਇਹ ਵੀ ਸਾਡੇ ਸਕੂਲਾਂ 'ਚ ਹੀ ਪੜ੍ਹਦੇ ਨੇ ਤੇ ਇਹ ਵੀ ਉਹਨਾਂ ਦੇ ਨਾਲ ਹੀ ਪੜ੍ਹਦੇ ਨੇ। ਦੋਵੇਂ ਬਰਾਬਰ ਤਰੀਕੇ ਨਾਲ ਪੰਜਾਬੀ ਵੀ ਕਰ, ਜਿਹੜੇ ਆਪਣੇ ਪੰਜਾਬੀ ਬੱਚੇ ਵੀ ਕਰ ਰਹੇ ਨੇ ਤੇ ਇਹ ਵੀ ਕਰ ਰਹੇ ਨੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਬੱਚਾ ਮਿਹਨਤ ਜ਼ਿਆਦਾ ਕਰਦਾ, ਉਹ 'ਚ ਨਾ ਤਾਂ ਪੰਜਾਬੀ ਦੀ ਮਿਹਨਤ ਦੀ ਗੱਲ ਹੈ ਤੇ ਨਾ ਕਿਸੇ ਪ੍ਰਵਾਸੀ ਦੀ ਮਿਹਨਤ ਦੀ ਗੱਲ ਹੈ। ਜਿਹੜਾ ਮਿਹਨਤ ਕਰਦਾ ਉਹਦੀ ਲਿਖਾਈ ਵਧੀਆ ਹੋ ਜਾਂਦੀ ਹੈ, ਭਾਵੇਂ ਕੀ ਪੰਜਾਬੀ ਹੈ ਤੇ ਕੀ ਪ੍ਰਵਾਸੀ ਹੈ। ਤੇ ਇਹ ਬੱਚੇ ਨੇ ਵੀ ਮਿਹਨਤ ਕੀਤੀ, ਇਹਦੀ ਵੀ ਲਿਖਾਈ ਬਹੁਤ ਸੋਹਣੀ ਆ। ਬਾਕੀ ਹੋਰ ਬੱਚੇ ਬਹੁਤ ਸੋਹਣੀ ਲਿਖਾਈ ਕਰਦੇ ਪਏ ਨੇ, ਆਪਣੇ ਪੰਜਾਬੀ ਬੱਚੇ।
ਕਿਆ ਬਾਤ ਹੈ ਜੀ। ਤਾਂ ਵਧੀਆ ਜੀ, ਸਰਦਾਰ ਸਾਹਿਬ ਨੇ ਬਿਹਾਰੀ ਜਿਹੜੇ ਨੇ ਉਹਨਾਂ ਨੂੰ ਵੀ ਪੰਜਾਬੀ ਤੇ ਲਾ ਤਾ, ਪੰਜਾਬੀ ਸੋਹਣੀ ਲਿਖਦੇ ਨੇ, ਤਾਂ ਤਾਰੀਫਾਂ ਬਣਦੀਆਂ ਵੀ ਨੇ। ਪਰ ਬਹੁਤਿਆਂ ਨੇ ਇਹ ਵੀ ਵਿਚਾਰ ਆਉਣਾ ਮਨ ਦੇ ਵਿੱਚ ਕਿ ਪ੍ਰਵਾਸੀਆਂ ਦਾ ਜਿਹੜਾ ਰੌਲਾ ਚੱਲਦਾ ਪਿਆ, ਉਸ ਨੂੰ ਲੈ ਕੇ ਵੀ ਕਿੰਤੂ ਪਰੰਤੂ ਜ਼ਰੂਰ ਹੁੰਦੀ ਹੈ। ਸਰਦਾਰ ਸਾਹਿਬ, ਬਹੁਤਿਆਂ ਨੇ ਕਹਿਣਾ ਹੁਣ ਪੰਜਾਬੀ ਬਿਹਾਰੀਆਂ ਨੂੰ ਤੁਸੀਂ ਪੰਜਾਬ ਦੇ ਵਿੱਚ ਪੰਜਾਬੀ ਬੋਲਣ ਤੇ ਲਾ ਤਾ, ਇਹ ਤਾਂ ਪਹਿਲਾਂ ਬਹੁਤ ਰਾਸ ਜਾ ਰਹੇ ਨੇ।
ਸਰ ਦੇਖੋ, ਜਿਸ ਬੰਦੇ ਦੀ ਸੋਚ ਜਿੱਦਾਂ ਦੀ ਹੋਏਗੀ ਨਾ, ਉਸਨੇ ਉੱਦਾਂ ਦਾ ਹੀ ਤੁਹਾਨੂੰ ਕਮੈਂਟ ਕਰਨਾ। ਕਿਸੇ ਨੇ ਕਹਿਣਾ ਕਿ ਇਹ ਮਾੜੇ ਆ, ਕਿਸੇ ਨੇ ਕਹਿਣਾ ਕਿ ਉਹ ਮਾੜੇ ਆ। ਪਰ ਜਿਹੜਾ ਗਿਆਨ ਹੈ ਨਾ, ਗਿਆਨ ਕਿਸੇ ਧਰਮ ਦਾ ਮੁਹਤਾਜ ਨਹੀਂ ਹੈਗਾ, ਨਾ ਉਹ ਹਿੰਦੂ ਦਾ, ਨਾ ਸਿੱਖ ਦਾ, ਨਾ ਈਸਾਈ ਦਾ। ਅਸੀਂ ਤੇ ਵੇਖੋ ਇੱਕ ਅਧਿਆਪਕ ਆ, ਅਸੀਂ ਤੇ ਆਪਣਾ ਦੀਵਾ ਜਗਾਉਣਾ ਹੀ ਜਗਾਉਣਾ। ਉਹਦੇ ਨਾਲ, ਸਾਡੇ ਦੀਵੇ ਨਾਲ ਭਾਵੇਂ ਇੱਕ ਹਿੰਦੂ ਪੜ੍ਹ ਜੇ, ਇੱਕ ਮੁਸਲਮਾਨ ਪੜ੍ਹ ਜੇ, ਇੱਕ ਸਿੱਖ ਪੜ੍ਹ ਜੇ, ਕਿਉਂਕਿ ਸਾਨੂੰ ਪੜ੍ਹਾਉਣ ਵਾਲੇ ਸਾਡੇ ਟੀਚਰ, ਸਾਡੇ ਅਧਿਆਪਕ ਕੋਈ ਮੁਸਲਮਾਨ ਸੀ, ਕੋਈ ਈਸਾਈ ਸੀ, ਕੀ ਅਸੀਂ ਪੜ੍ਹੇ ਨਹੀਂ? ਅਸੀਂ ਵਧੀਆ ਪੜ੍ਹੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਫਿਰ ਵੀ ਅਸੀਂ ਆਪਣੇ ਧਰਮ ਦੇ ਵਿੱਚ, ਆਪਣੀ ਪੰਜਾਬੀ ਦੇ ਵਿੱਚ ਪਰਪੱਕ ਹੈਗੇ ਹਾਂ। ਅਸੀਂ ਫਿਰ ਵੀ ਮਾਲਕ ਦੀ ਕਿਰਪਾ ਨਾਲ ਚੱਲ ਰਹੇ ਹਾਂ। ਸਾਨੂੰ ਪਤਾ ਕਿ ਅਸੀਂ ਆਪਣੇ ਮਾਂ ਬੋਲੀ ਨਾਲ ਜੁੜੇ ਰਹਿਣਾ ਤੇ ਅਸੀਂ ਜੁੜੇ ਹੋਏ ਹਾਂ। ਇਹਦੇ ਵਿੱਚ ਕਿਸੇ ਦੇ ਜਿਹੜੇ ਕਮੈਂਟ ਹੈ, ਉਹਨਾਂ ਦੀ ਸੋਚ ਆਪਣੀ ਉੱਦਾਂ ਦੀ ਆ, ਉਹ ਭਾਵੇਂ ਮਾੜਾ ਕਹਿਣ, ਚੰਗਾ ਕਹਿਣ, ਅਸੀਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵੇਖੋ ਕਹਿ ਰਿਹਾ ਕਿ ਮੇਰੇ ਪੰਜਾਬੀ ਬੱਚੇ ਵੀ ਬਹੁਤ ਸੋਹਣਾ ਕਰਦੇ ਆ। ਇਹ ਈਵਨ ਇੱਕ ਜੇ ਬਿਹਾਰ ਦੇ ਬੱਚੇ ਨੇ ਕਰ ਲਿਆ ਤੇ ਕਿਸੇ ਨੂੰ ਕੀ ਮੁਸ਼ਕਲ ਆ ਗਈ?
ਨਹੀਂ, ਇਹ ਨਾਲ ਤੇ ਆਪਣਾ ਪ੍ਰਚਾਰ ਹੀ ਹੋ ਰਿਹਾ। ਮਾਂ ਬੋਲੀ ਪੰਜਾਬੀ ਸਾਡੀ ਬਿਹਾਰ ਦੇ ਵਿੱਚ ਵੀ ਬੋਲੀ ਜਾਏਗੀ, ਉੱਥੋਂ ਦੇ ਜਿਹੜੇ ਰਹਿਣ ਵਾਲੇ ਨੇ ਉਹ ਵੀ ਪੰਜਾਬੀ ਨੂੰ ਜੁੜਨਗੇ ਤੇ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੀ ਹੈ ਇਹਦਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਬਾਕੀ ਇਹ ਹੈ ਕਿ ਕਿਸੇ ਨੂੰ ਭੰਡਣ ਨਾਲੋਂ ਪਹਿਲਾਂ ਆਪ ਸਾਨੂੰ ਆਪਣੇ ਆਪ ਨੂੰ ਸੁਧਾਰਨਾ ਚਾਹੀਦਾ। ਜਿੰਨਾ ਕੋਈ ਕਿਸੇ ਨੂੰ ਬੁਰਾ ਕਹਿ ਸਕਦਾ, ਉਹਦੇ ਕਹਿਣ ਨਾਲ ਕੁਛ ਨਹੀਂ ਹੋਣਾ। ਅਸੀਂ ਤਾਂ ਆਪਣਾ ਦੇਖੋ ਗਿਆਨ ਦਾ ਦੀਵਾ ਬਾਲੀ ਜਾਣਾ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇੱਕੋ ਜਿਹੇ ਆ, ਇਹ 'ਚ ਕੋਈ ਫਰਕ ਨਹੀਂ, ਕਿਉਂਕਿ ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਜੀ ਨੇ ਮੀਆਂ ਮੀਰ ਤੋਂ ਫਿਰ ਨੀਂਹ ਕਿਉਂ ਰਖਵਾਈ? ਉਹਨਾਂ ਨੂੰ ਵੀ ਨਹੀਂ ਰਖਵਾਉਣੀ ਚਾਹੀਦੀ ਸੀ? ਉਹਨਾਂ ਗੁਰੂ ਸਾਹਿਬ ਨੇ ਸਾਰੇ ਧਰਮਾਂ ਦਾ ਇੱਕ ਇੱਕ ਕਰਕੇ ਰੱਖਿਆ। ਤੇ ਆਪਾਂ ਜਦੋਂ ਗਿਆਨ ਵੰਡਣ ਦੇ ਤੇ ਅਸੀਂ ਸਾਰਿਆਂ ਨੂੰ ਗਿਆਨ ਵੰਡਾਂਗੇ, ਅਸੀਂ ਕਿਉਂ ਕਿਸੇ ਨਾਲ ਵਿਤਕਰਾ ਕਰੀਏ ਜੀ?
ਸਹੀ ਗੱਲ ਜੀ। ਤੇ ਬਹੁਤ ਵਧੀਆ ਵਿਚਾਰ ਨੇ ਜੀ। ਜ਼ੁਬਾਨਾਂ ਦੂਜੀਆਂ ਵੀ ਬੋਲਣੀਆਂ ਚਾਹੀਦੀਆਂ ਨੇ, ਪਰ ਮਾਂ ਬੋਲੀ ਪੰਜਾਬੀ ਤੋਂ ਦੂਰ ਵੀ ਨਹੀਂ ਹੋਣਾ ਚਾਹੀਦਾ। ਤਾਂ ਸਰਦਾਰ ਸਾਹਿਬ ਦੇ ਲਾਏ ਹੋਏ ਬੂਟੇ ਜਿਹੜੇ ਨੇ, ਵਧੀਆ ਪੰਜਾਬੀ ਲਿਖਦੇ ਨੇ ਤੇ ਵਧੀਆ ਪੰਜਾਬੀ ਬੋਲਦੇ ਨੇ। ਤਾਂ ਬਿਹਾਰ ਦਾ ਰਹਿਣ ਵਾਲਾ ਜਿਹੜਾ ਰੋਹਿਤ ਹੈ, ਇਸ ਨੂੰ ਵੀ ਪੰਜਾਬੀ ਦੇ ਨਾਲ ਜੋੜਿਆ ਤੇ ਵਧੀਆ ਪੰਜਾਬੀ ਲਿਖਦਾ ਹੋਇਆ ਨਜ਼ਰ ਆਉਂਦਾ ਰੋਹਿਤ ਵੀ। ਜਿੱਥੇ ਅੱਜ ਦੇ ਸਾਡੇ ਪੰਜਾਬੀ ਭੈਣ ਭਰਾ ਪੰਜਾਬੀ ਤੋਂ ਦੂਰ ਹੁੰਦੇ ਜਾ ਰਹੇ ਨੇ, ਪੰਜਾਬੀਅਤ ਤੋਂ ਦੂਰ ਹੋ ਰਹੇ ਨੇ, ਪੰਜਾਬੀ ਮਾਂ ਬੋਲੀ ਭੁੱਲਦੇ ਜਾ ਰਹੇ ਨੇ, ਉੱਥੇ ਹੀ ਰੋਹਿਤ ਜਿਹੜਾ ਰਵਿਦਾਸ, ਇਹ ਵਧੀਆ ਪੰਜਾਬੀ ਲਿਖਦਾ ਹੈ ਤੇ ਪੰਜਾਬੀ ਨਾਲ ਜੁੜਿਆ ਹੋਇਆ ਹੈ। ਤਾਂ ਰੋਹਿਤ ਨਾਲ ਗੱਲਬਾਤ ਕਰਦੇ ਹਾਂ। ਰੋਹਿਤ ਰਵਿਦਾਸ, ਪੰਜਾਬੀ ਨਾਲ ਜੁੜੇ ਹੋ, ਵਧੀਆ ਪੰਜਾਬੀ ਲਿਖਦੇ ਹੋ, ਕਿੰਨੇ ਚਿਰ ਤੋਂ ਲਿਖ ਰਹੇ ਹੋ?
2 ਸਾਲ ਤੋਂ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਇਹ ਮੈਂ ਬਿਹਾਰ ਦਾ ਭਾਗਲਪੁਰ ਜ਼ਿਲ੍ਹੇ ਦਾ ਰਹਿਣ ਵਾਲਾ।
ਤੇ ਪੰਜਾਬ ਆਏ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ? ਉਹਦੇ ਪੰਜਾਬ ਹੁਣ ਇੱਥੇ ਪੜ੍ਹਦੇ ਹੋ ਤੁਸੀਂ?
ਹਾਂਜੀ, ਮੈਨੂੰ ਪੰਜਾਬ ਆਏ ਨੂੰ 5-6 ਸਾਲ ਹੋ ਗਏ।
ਤੇ ਪੰਜਾਬੀ ਬੋਲ ਵੀ ਲੈਂਦੇ ਹੋ ਤੇ ਲਿਖ ਵੀ ਲੈਂਦੇ ਹੋ?
ਹਾਂਜੀ।
ਤਾਂ ਜ਼ਰੂਰ ਰੋਹਿਤ ਜੀ, ਅਸੀਂ ਜਾਣਨਾ ਚਾਹੁੰਦੇ ਹਾਂ, ਜੋ ਵੀ ਤੁਸੀਂ ਲਿਖਿਆ ਹੈ ਪੰਜਾਬੀ ਦੇ ਵਿੱਚ, ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ, ਉਹਨਾਂ ਨੂੰ ਪਤਾ ਚੱਲੇ ਕਿ ਬਿਹਾਰ ਦਾ ਰਹਿਣ ਵਾਲਾ ਮੁੰਡਾ ਪੰਜਾਬੀ ਵਧੀਆ ਬੋਲ ਵੀ ਲੈਂਦਾ ਤੇ ਵਧੀਆ ਤਰ੍ਹਾਂ ਲਿਖਦਾ ਵੀ ਹੈ।
ਬੱਚੇ ਗਿੱਲੀ ਮਿੱਟੀ ਵਾਂਗ ਹੁੰਦੇ ਹਨ। ਚੰਗਾ ਅਧਿਆਪਕ ਮਿੱਟੀ ਨੂੰ ਬੋਲਣ ਲਗਾ ਦਿੰਦਾ ਹੈ।
ਕਿਆ ਬਾਤ ਹੈ। ਜ਼ਰੂਰ ਜੀ। ਤਾਂ ਸੁਰਿੰਦਰਪਾਲ ਜੀ ਨੇ ਵੀ ਆਪਣੇ ਫਰਜ਼ ਨਿਭਾਉਂਦਿਆਂ ਹੋਇਆਂ ਇਸ ਮਿੱਟੀ ਨੂੰ ਬੋਲਣ ਲਾ ਤਾ, ਪੰਜਾਬੀ ਮਾਂ ਬੋਲੀ ਦੇ ਨਾਲ ਜੋੜਤਾ ਹੋਇਆ ਹੈ ਜੀ। ਹੋਰ?
ਪੰਜਾਬ ਦੇ ਵਾਰਸੋ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ, ਪੰਜਾਬੀਅਤ ਨੂੰ ਬਚਾਓ।
ਪੰਜਾਬ ਦੇ ਵਾਰਸ ਪੰਜਾਬੀ ਬੋਲਣ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ ਤੇ ਪੰਜਾਬੀਅਤ ਨੂੰ ਬਚਾਓ। ਸਾਡੇ ਬਹੁਤੇ ਪੰਜਾਬੀ ਵੀਰ ਭੈਣ ਭਰਾ ਜਿਹੜੇ ਨੇ ਪੰਜਾਬ ਤੋਂ ਦੂਰ ਹੁੰਦੇ ਜਾ ਰਹੇ ਨੇ, ਪੰਜਾਬੀ ਭੁੱਲਦੇ ਜਾ ਰਹੇ ਨੇ। ਸੋਚਦੇ ਨੇ ਦੂਜੀਆਂ ਜ਼ਬਾਨਾਂ ਬੋਲੀਏ ਤੇ ਸਾਡੀ ਰੈਪੋ ਜ਼ਿਆਦਾ, ਇੱਜ਼ਤ ਜ਼ਿਆਦਾ ਬਣਨੀ ਹੈ। ਦੂਜੀਆਂ ਜ਼ਬਾਨਾਂ ਬੋਲਣੀਆਂ ਬਹੁਤ ਜ਼ਰੂਰੀ ਨੇ, ਪਰ ਦੂਜੀਆਂ ਜ਼ਬਾਨਾਂ ਦੇ ਨਾਲ ਨਾਲ ਆਪਣੀ ਮਾਂ ਬੋਲੀ ਪੰਜਾਬੀ ਨੂੰ ਨਹੀਂ ਵਿਸਾਰਨਾ, ਉਸ ਨੂੰ ਨਹੀਂ ਭੁੱਲਣਾ ਚਾਹੀਦਾ। ਮਾਂ ਬੋਲੀ ਪੰਜਾਬੀ ਆਪਾਂ ਨੂੰ ਜੁੜਨਾ ਚਾਹੀਦਾ। ਤਾਂ ਹੋਰ ਕੀ ਲਿਖਿਆ ਤੁਸੀਂ?
ਮਹਾਰਾਜਾ ਰਣਜੀਤ ਸਿੰਘ ਜਦੋਂ 100 ਕੰਗਣਾਂ ਵਾਲੇ ਘੋੜਿਆਂ 'ਤੇ ਬੈਠ ਨਗਰੀ ਥਾਂ ਥਾਂ ਭਰਮਦੇ ਸਨ ਤਾਂ ਉਹਨਾਂ ਦੀ ਇਹੋ ਠਾਠ।
ਤਾਂ ਜ਼ਰੂਰ ਜੀ, ਬਹੁਤ ਵਧੀਆ ਲਾਈਨਾਂ ਜਿਹੜੀਆਂ ਨੇ ਲਿਖੀਆਂ ਨੇ ਅਤੇ ਰੋਹਿਤ ਨੇ ਇਹ 'ਚ ਵਧੀਆ ਦੱਸਿਆ, ਸੰਦੇਸ਼ ਦੇ ਰਿਹਾ ਜੀ ਇਹ ਜ਼ਰੂਰੀ ਨਹੀਂ ਹੈ ਕਿ ਉਹ ਬਿਹਾਰ ਦਾ ਰਹਿਣ ਵਾਲਾ ਤੇ ਪੰਜਾਬੀਅਤ ਨਾਲ ਨਹੀਂ ਜੁੜਨਾ, ਪੰਜਾਬ ਨਾਲ ਨਹੀਂ ਜੁੜਨਾ ਚਾਹੁੰਦਾ, ਪੰਜਾਬੀ ਬੋਲੀ ਨਾਲ ਜੁੜ ਰਿਹਾ, ਮਾਂ ਬੋਲੀ ਪੰਜਾਬੀ ਦੇ ਵਧੀਆ ਲਿਖਾਵਟ ਲਿਖਦੇ ਹੋ। ਕਿੰਨਾ ਚਿਰ ਲਾਉਂਦੇ ਹੋ ਫਿਰ ਲਿਖਣ ਲੱਗਿਆ? ਤੁਸੀਂ ਲਿਖਦੇ ਪਏ ਸੀ ਮੇਰੇ ਸਾਹਮਣੇ ਵੀ, ਕਿਵੇਂ ਲਿਖਦੇ ਹੋ, ਕਿਹੜੇ ਪੈਨ ਨਾਲ ਵਰਤੋਂ?
ਇਹ ਕਲਮ ਨਾਲ ਲਿਖੀਦਾ।
ਜੀ।
ਹਾਂਜੀ, ਕਲਮ ਬਾਂਸ ਤੇ ਕਾਨੇ ਦੇ ਕਲਮ ਨਾਲ ਲਿਖੀਦਾ ਤੇ ਇੰਕ ਕੈਮਲਨ ਦੇ ਆਉਂਦੇ ਉਹ ਬਾਜ਼ਾਰ ਤੋਂ 30 ਰੁਪਏ ਦੀ।
ਤੁਹਾਡੇ ਪਿਤਾ ਜੀ ਵੀ ਪੰਜਾਬੀ ਬੋਲ ਲੈਂਦੇ ਜਾਂ ਪੜ੍ਹ ਲੈਂਦੇ ਨੇ?
ਨਹੀਂ।
ਉਹਨਾਂ ਨੂੰ?
ਉਹ ਹਿੰਦੀ ਬੋਲਦੇ।
ਅੱਛਾ, ਮਾਤਾ ਜੀ?
ਮਾਤਾ ਜੀ ਪੰਜਾਬੀ ਬੋਲ ਲੈਂਦੇ ਤੇ ਹਿੰਦੀ ਵੀ ਬੋਲ ਲੈਂਦੇ, ਪਰ ਪੜ੍ਹ ਨਹੀਂ ਸਕਦੇ।
ਇਹ ਰੋਹਿਤ, ਮਾਣ ਮਹਿਸੂਸ ਹੁੰਦਾ ਪੰਜਾਬ ਦੇ ਵਿੱਚ ਰਹਿ ਕੇ ਜਿਹੜੇ ਪੰਜਾਬੀ ਬੋਲ ਰਹੇ ਹੋ ਤੁਸੀਂ, ਕਿੰਨਾ ਕੁ ਪਿਆਰ ਮਿਲਦਾ ਹੁਣ?
ਬਹੁਤ ਜ਼ਿਆਦਾ।
ਤੇ ਤੁਹਾਡੇ ਅਧਿਆਪਕ ਜਿਹੜੇ ਨੇ ਸੁਰਿੰਦਰਪਾਲ ਜੀ, ਕਿਵੇਂ ਸਮਝਾਉਂਦੇ ਨੇ ਤੁਹਾਨੂੰ ਪੰਜਾਬੀ? ਜਦੋਂ ਸ਼ੁਰੂਆਤ ਕੀਤੀ ਸੀ ਕਿੰਨੀਆਂ ਕੁ ਪਰੇਸ਼ਾਨੀਆਂ ਆਈਆਂ ਸੀ?
ਬਹੁਤ ਜ਼ਿਆਦਾ। ਫਿਰ ਮੈਂ ਜਦੋਂ ਮੈਨੂੰ ਫਿਰ ਮੈਂ ਹੌਲੀ ਹੌਲੀ ਪ੍ਰੈਕਟਿਸ ਕਰਦਾ ਗਿਆ, ਫਿਰ ਮੈਂ ਕਲਮ 'ਤੇ ਪਹੁੰਚਿਆ, ਫਿਰ ਮੈਂ ਦੋ ਜ਼ਿਲ੍ਹੇ 'ਤੇ ਕੰਪੀਟੀਸ਼ਨ ਲੜਿਆ ਅਤੇ ਫਿਰ ਉਹ ਤੋਂ ਵੀ ਮੈਂ ਫਸਟ ਆਇਆ।
ਪੰਜਾਬੀ ਲਿਖਦੇ ਹੋ?
ਹਾਂਜੀ।
ਤਾਂ ਜ਼ਰੂਰ ਜੀ, ਜਿਹੜੇ ਆਂਦੇ ਜੀ ਪੰਜਾਬੀ ਬੋਲਣ ਨਾਲ ਅਸੀਂ ਅਧੂਰੇ ਰਹਿ ਜਾਂਦੇ ਹਾਂ, ਪੰਜਾਬੀਅਤ ਤੋਂ ਦੂਰ ਹੁੰਦੇ ਹਾਂ, ਪਰ ਰੋਹਿਤ ਪੰਜਾਬੀ ਦੇ ਵਿੱਚ ਹੀ ਦੋ ਵਾਰੀ ਕੰਪੀਟੀਸ਼ਨ ਲੜਿਆ ਤੇ ਵਿਨਰ ਵੀ ਆਇਆ, ਜੇਤੂ ਰਿਹਾ ਹੈ। ਤਾਂ ਪੰਜਾਬੀ ਤੋਂ ਦੂਰ ਨਹੀਂ ਹੋਣਾ ਚਾਹੀਦਾ, ਪੰਜਾਬੀ ਮਾਂ ਬੋਲੀ ਨਹੀਂ ਭੁੱਲਣੀ ਚਾਹੀਦੀ। ਪੰਜਾਬ ਨੇ ਸਾਨੂੰ ਬੜਾ ਚੀਜ਼ਾਂ ਦਿੱਤੀਆਂ ਨੇ, ਸਾਨੂੰ ਬਹੁਤ ਪਿਆਰ ਦਿੱਤਾ ਹੈ, ਤੇ ਪੰਜਾਬ ਤੋਂ ਦੂਰ ਨਹੀਂ ਜਾਣਾ ਚਾਹੀਦਾ। ਤਾਂ ਸਰਦਾਰ ਸਾਹਿਬ, ਜਿਵੇਂ ਕਿ ਤੁਹਾਡਾ ਲਾਇਆ ਹੋਇਆ ਬੂਟਾ ਵਧੀਆ ਪੰਜਾਬੀ ਵੀ ਬੋਲ ਰਿਹਾ ਤੇ ਪੰਜਾਬੀ ਲਿਖਦਾ ਵੀ ਹੈ, ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਵਧੀਆ ਜੀ। ਦੇਖੋ, ਪਰਮਾਤਮਾ ਦੀ ਕਿਰਪਾ ਨਾਲ ਇਹ ਤੇ ਤੁਸੀਂ ਇੱਕ ਦੇਖ ਰਹੇ ਹੋ, ਸਾਡੀ ਕਿਆਰੀ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਸਕੂਲ 'ਚ ਬਹੁਤ ਬੱਚੇ ਨੇ ਜਿਹੜੇ ਲਿਖਾਈ ਕਰਦੇ ਨੇ, ਪਰ ਜਦੋਂ ਜਿੱਤਦੇ ਨੇ, ਕੰਮ ਕਰਦੇ ਨੇ, ਤੇ ਉਹਨਾਂ ਦੀਆਂ ਲਿਖਤਾਂ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਤੇ ਮੈਂ ਵਾਹਿਗੁਰੂ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਦਾਤ ਬਖਸ਼ੀ ਹੈ ਤੇ ਅੱਗੇ ਗਾਂਹ ਵੰਡਣ ਦਾ ਵੀ ਮੌਕਾ ਦਿੱਤਾ ਹੈ ਤੇ ਅਸੀਂ ਆਪਣੀ ਕੋਸ਼ਿਸ਼ ਕਰੀ ਜਾਣੀ ਹੈ।
ਪਰ ਬਹੁਤੇ ਤਾਂ ਆਪਣੇ ਹੁਣ ਜਿਹੜੇ ਨੌਜਵਾਨ ਵੀਰ ਨੇ ਪੜ੍ਹਾਈ ਤੋਂ ਬਾਅਦ ਆਂਦੇ ਜੇ ਵਿਦੇਸ਼ ਦੀ ਧਰਤੀ ਤੇ ਜਾਈਏ, ਆਈਲੈਟ ਕੀਤੀ, ਪੀਟੀਈ ਕੀਤੀ ਤੇ ਬਾਹਰ ਵਿਦੇਸ਼ਾਂ ਦੇ ਵੀਜ਼ੇ ਲਵਾ ਲੈਂਦੇ ਨੇ, ਕੀ ਅਪੀਲ ਲਾਉਣੀ ਚਾਹੁੰਦੇ ਹੋ?
ਦੇਖੋ ਜੀ, ਵੈਸੇ ਤੇ ਪੰਜਾਬ ਦੇ ਵਿੱਚ ਵਾਹਿਗੁਰੂ ਦੀ ਇੰਨੀ ਕਿਰਪਾ ਕਿ ਅਸੀਂ ਜੇ ਕੋਈ ਵੀ ਆਪਣਾ ਕੰਮ ਧੰਦਾ ਕਰੀਏ ਤਾਂ ਅਸੀਂ ਕਾਮਯਾਬ ਹੋ ਸਕਦੇ ਹਾਂ। ਤੇ ਜੇ ਅਸੀਂ ਆਪਣਾ ਵਿਰਸਾ ਸੰਭਾਲਣਾ ਹੈ ਤਾਂ ਸਾਨੂੰ ਆਪਣੇ ਬੱਚਿਆਂ ਨੂੰ ਇੱਥੇ ਹੀ ਪੜ੍ਹਾ ਕੇ ਇੱਥੇ ਸੈੱਟ ਕਰਨਾ ਪਏਗਾ, ਕਿਉਂਕਿ ਹੌਲੀ ਹੌਲੀ ਸਮਾਂ ਇਸ ਤਰ੍ਹਾਂ ਦਾ ਆ ਰਿਹਾ ਕਿ ਪੰਜਾਬ ਖਾਲੀ ਹੋ ਰਿਹਾ ਤੇ ਦੂਸਰੇ ਪ੍ਰਵਾਸੀ ਇੱਥੇ ਆ ਰਹੇ ਨੇ। ਫਿਰ ਅਸੀਂ ਸਾਰਿਆਂ ਨੇ ਗੁੱਸਾ ਕਰਨਾ ਤੇ ਕਰ ਵੀ ਰਹੇ ਹਾਂ ਕਿ ਪ੍ਰਵਾਸੀ ਕਬਜ਼ਾ ਕਰਦੇ ਪਏ ਨੇ। ਇਹ ਸੱਚਾਈ ਆ, ਕਿਤੇ ਨਾ ਕਿਤੇ ਸਾਡੀ ਹੀ ਕਮੀ ਆ। ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਵਧੀਆ ਕੰਮ ਇੱਥੇ ਖੋਲ੍ਹ ਕੇ ਦੇਣਾ ਚਾਹੀਦਾ ਬਾਕੀ ਸੋਚ ਆਪਣੀ ਆਪਣੀ।
ਸਹੀ ਗੱਲ ਹੈ ਜੀ। ਬਾਅਦ ਚ ਅਸੀਂ ਆਰੋਪ ਲਾਉਂਦੇ ਹਾਂ ਜੀ ਸਾਡੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਰਾਜ ਹੋ ਰਿਹਾ ਤੇ ਅਸੀਂ ਦੂਰ ਹੁੰਦੇ ਜਾ ਰਹੇ ਹਾਂ ਪੰਜਾਬੀਆਂ ਤੋਂ। ਤੇ ਪੰਜਾਬੀ ਸਭ ਤੋਂ ਵੱਡਾ ਦੋਸ਼ ਸਾਡਾ ਆਪਣਾ ਹੀ ਹੈ ਕਿ ਅਸੀਂ ਆਪਣਾ ਪੰਜਾਬ ਤੋਂ ਦੂਰ ਹੋ ਰਹੇ ਹਾਂ ਤੇ ਪ੍ਰਵਾਸੀ ਜਿਹੜੇ ਨੇ ਪੰਜਾਬ ਦੇ ਵਿੱਚ ਆ ਰਹੇ ਆ। ਜੇ ਅਸੀਂ ਆਪਣੇ ਪੰਜਾਬ ਨੂੰ ਨਹੀਂ ਸੰਭਾਲਣਾ ਤਾਂ ਦੂਜਿਆਂ ਨੇ ਤਾਂ ਆਉਣਾ ਹੀ ਆਉਣਾ। ਸਾਡੇ ਧੀਆਂ ਪੁੱਤ ਵਿਦੇਸ਼ ਦੀ ਧਰਤੀ ਤੇ ਜਾ ਰਹੇ ਨੇ ਤੇ ਦੂਜੇ ਜਿਹੜੇ ਨੇ ਪੰਜਾਬ ਦੇ ਵਿੱਚ ਆ ਰਹੇ ਨੇ। ਉਹ ਪੰਜਾਬ ਦੇ ਵਿੱਚ ਹੀ ਰਾਜੇ ਬਣੇ ਹੋਏ ਨੇ। ਅਸੀਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਉੱਥੇ ਟਾਇਲਟ ਸਾਫ਼ ਕਰਦੇ ਹਾਂ, ਦਿਹਾੜੀਆਂ ਲਾਉਂਦੇ ਹਾਂ, ਪਰ ਆਪਣੇ ਪੰਜਾਬ ਤੋਂ ਦੂਰ ਹੁੰਦੇ ਜਾ ਰਹੇ ਹਾਂ ਤਾਂ ਦੂਜਿਆਂ ਨੂੰ ਅਸੀਂ ਦੋਸ਼ ਦਿੰਦੇ ਹਾਂ। ਸਹੀ ਗੱਲ ਹੈ ਇਸ ਚੀਜ਼ ਦਾ ਕਿ ਆਪਾਂ ਦੂਜਿਆਂ ਦਾ ਆਰੋਪ ਪਾਉਂਦੇ ਹਾਂ ਪੰਜਾਬ ਪ੍ਰਵਾਸੀ ਆਏ ਨੇ?
ਸਰ ਦੇਖੋ, ਜੇ ਅਸੀਂ ਕਿਹਾ ਜਾਵੇ ਕਿ ਆਪਾਂ ਕਹਿੰਦੇ ਹਾਂ ਕਿ ਕ੍ਰਿਸਚਨ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ ਜਾਂ ਪ੍ਰਵਾਸੀ ਆ ਰਹੇ ਆ, ਇਹਦੇ ਵਿੱਚ ਸਰ ਆਪਾਂ ਨੂੰ ਆਪਣੇ ਕੰਮ 'ਚ ਪਰਪੱਕ ਹੋਣ ਦੀ ਲੋੜ ਆ, ਆਪਣੀ ਪੰਜਾਬੀਅਤ 'ਚ ਪਰਪੱਕ ਹੋਣ ਦੀ ਲੋੜ ਆ। ਕਿਸੇ ਨੂੰ ਮਾੜਾ ਚੰਗਾ ਕਹਿਣਾ ਕੁਛ ਨਹੀਂ, ਅਸੀਂ ਆਪਣੇ ਉਹ ਕੰਮ ਕਰੀਏ ਜਿਹਦੇ ਨਾਲ ਸਾਡੀ ਪੰਜਾਬੀ ਦੇ ਜਿਹੜਾ ਮਜ਼ਬੂਤ ਹੋ ਸਕਣ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਸੁਰਿੰਦਰਪਾਲ ਜੀ ਨੇ ਆਪਣਾ ਫਰਜ਼ ਨਿਭਾਉਂਦਿਆਂ ਆਇਆ ਇੱਕ ਬੂਟਾ ਲਾਇਆ ਜੀ, ਬਿਹਾਰ ਦੇ ਮੁੰਡੇ ਨੂੰ ਵੀ ਵਧੀਆ ਤਰ੍ਹਾਂ ਪੰਜਾਬੀ ਬੋਲਣ ਤੇ ਲਾਤਾ ਹੈ। ਜਿੱਥੇ ਰੋਹਿਤ ਰਵਿਦਾਸ ਵਧੀਆ ਪੰਜਾਬੀ ਬੋਲਦਾ ਹੈ, ਉੱਥੇ ਲਿਖਾਵਟ ਬਹੁਤ ਵਧੀਆ ਹੈ। ਜਿਵੇਂ ਕੰਪਿਊਟਰ ਦੇ ਫੌਂਟ ਚੱਲਦੇ ਨੇ, ਉਸ ਤਰ੍ਹਾਂ ਦੇ ਹੀ ਰੋਹਿਤ ਜਿਹੜਾ ਰਵਿਦਾਸੀ ਹੈ, ਵਧੀਆ ਪੰਜਾਬੀ ਲਿਖਦਾ ਹੈ। ਤੇ ਵਧੀਆ ਉਪਰਾਲਾ ਹੈ ਸੁਰਿੰਦਰਪਾਲ ਜੀ ਦਾ ਕਿ ਪੰਜਾਬੀ ਨੂੰ ਪ੍ਰਫੁੱਲਤ ਕਰ ਰਹੇ ਨੇ, ਮਾਂ ਬੋਲੀ ਦਾ ਪ੍ਰਚਾਰ ਵੀ ਕਰ ਰਹੇ ਨੇ। ਤੇ ਸਾਨੂੰ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਤੋਂ ਦੂਰ ਨਾ ਹੋਈਏ, ਪੰਜਾਬ ਦੇ ਨੇੜੇ ਰਹੀਏ ਤੇ ਪੰਜਾਬੀ ਹੋਣ ਦਾ ਆਪਣਾ ਫਰਜ਼ ਨਿਭਾਈਏ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਤੁਸੀਂ ਜੁੜੇ ਰਹੋ on air ਨਾਲ।